ਬਾਬਾ ਜੀ ਨੇ ਚਮਤਕਾਰ ਕੀਤਾ ਵਾ ਮੈਨੂੰ ਨਾ ਜੋਤ ਦੇ ਵਿੱਚੋਂ ਮੈਨੂੰ ਪਰਮਾਤਮਾ ਦੇ ਦਰਸ਼ਨ ਹੋਏ ਮੈਂ ਜੋ ਕਦੇ ਸੋਚਿਆ ਵੀ ਨਹੀਂ ਸੀ ਕਿ ਬਾਬਾ ਜੀ ਮੇਰੇ ਤੇ ਇੰਨੀ ਕਿਰਪਾ ਕਰਨਗੇ ਪਰ ਬਾਬਾ ਦੀਪ ਸਿੰਘ ਜੀ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਹੈ ਨਾ ਬਹੁਤ ਜ਼ਿਆਦਾ ਕਿਰਪਾ ਕੀਤੀ ਹੈ ਜੋ ਉਹਨਾਂ ਨੇ ਮੈਨੂੰ ਘਰੇ ਬੈਠੀ ਨੂੰ ਇਹਦਾ ਜੋਤ ਦੇ ਵਿੱਚੋਂ ਉਹਨਾਂ ਨੇ ਮੈਨੂੰ ਅਭਦੇ ਦਰਸ਼ਨ ਦਿੱਤੇ ਇਸ ਕਰਕੇ ਮੇਰਾ ਬਾਬਾ ਜੀਾਂ ਤੇ ਹੋਰ ਵੀ ਅਟਲ ਵਿਸ਼ਵਾਸ ਬੱਧ ਗਿਆ ਵਾ ਹੁਣ ਮੈਂ ਹੀ ਸੋਚਦੀ ਆਂ ਵੀ ਜੋ ਕੁਝ ਵੀ ਹੈ ਕਿ ਮੈਂ ਸਿਰਫ ਬਾਬਾ ਜੀ ਵਾਸਤੇ ਹੀ ਆ ਆਪ ਦੀ ਸਾਰੀ ਜ਼ਿੰਦਗੀ ਮੈਂ ਬਾਬਾ ਜੀ ਦੇ ਨਾਂ ਲਾਤੀ ਆ ਤੇ ਸਾਲ ਬਹੁਤ ਘਰਾਏ ਤੇ ਰਹੀ ਆ ਮੈਂ ਲੋਕਾਂ ਦਾ ਝਾੜੂ ਕੋਚਾ ਵੀ ਕੀਤਾ ਜਾਨੀ ਬਹੁਤ ਅਸੀਮਾਰਾ ਕੰਮ ਦੇਖਿਆ ਤੇ ਮੇਰੀ 13 ਸਾਲ ਦੀ ਬੇਟੀ ਸੀਗੀ ਜੋ ਹੁਣਾ ਦੁਨੀਆ ਤੇ ਨਹੀਂ ਹੈਗੀ ਹੈ ਨਾ ਬਸ ਹੁਣ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਬਈ ਉਹ ਹੋ ਮੇਰੀ ਤੀ ਮੈਨੂੰ ਦੁਬਾਰਾ ਬਾਬਾ ਤੋਂ ਦੇਣ ਗਏ ਹਨ ਇਹ ਉਮੀਦ ਲੈ ਕੇ ਮੈਂ ਬਾਬਾ ਜੀਾਂ ਦੇ ਦਰ ਤੇ ਆਉਣੀ ਆ ਵੀ ਬਾਬਾ ਜੀ ਤੁਸੀਂ ਤਾਂ ਦੇ ਦੋਸਤ ਕਰਕੇ ਮੇਰਾ ਬੱਚਾ ਮੈਨੂੰ ਝੋਲੀ ਜ਼ਰੂਰ ਘਰੋਗੇ ਮੇਰੀ ਜਦੋਂ ਵੀ ਕੋਕਾ ਹਰੀ ਹੋਊਗੀ ਇਹ ਤੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਹੀ ਹੋਊਗੀ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਕੀ ਫਤਿਹ ਬਾਈ ਗੁਰਜੀ ਕਿੰਨੇ ਸਮ ਹੋ ਗਿਆ ਇੱਥੇ ਆਂਦੇ ਜੀ ਮੈਨੂੰ ਤਿੰਨ ਮਹੀਨੇ ਹੋ ਗਏ ਇੱਥੇ ਆਂ ਤਿੰਨ ਮਹੀਨੇ ਹੋ ਗਏ ਬਾਬਾ ਦੀਪ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਆਇਓ ਕਿੰਨਾ ਆਨੰਦ ਮਹਿਸੂਸ ਹੋ ਰਿਹਾ ਵਾ ਮੈਂ ਬਹੁਤ ਆਨੰਦ ਮਹਿਸੂਸ ਹੋ ਰਿਹਾ ਵਾ ਤੇ ਮੈਨੂੰ ਜੇ ਘਰ ਵੀ ਹੁੰਨੇ ਮੈਨੂੰ ਖੇਚ ਲੈnde ਵੀ ਮੈਂ ਕਦੋਂ ਬਾਬਾ ਜੀ ਦੇ ਦਰ ਤੇ ਜਾਵਾਂ ਤੇ ਚਪੜਾ ਸਾਹਿਬ ਕਟਨਾ ਤੇ ਆਪਦੀ ਹਾੜ ਜੜੀ ਲਵਾਵਾਂ ਜਾ ਕੇ ਤੇ ਬਾਬਾ ਜੀ ਨੇ ਚਮਤਕਾਰ ਕੀਤਾ ਵਾ ਮੈਨੂੰ ਨਾ ਜੋਤ ਦੇ ਵਿੱਚੋਂ ਮੈਨੂੰ ਪਰਮਾਤਮਾ ਦੇ ਦਰਸ਼ਨ ਹੋਏ ਮੈਂ ਜੋ ਕਦੇ ਸੋਚਿਆ ਨਹੀਂ ਸੀ ਕਿ ਬਈ ਮਹਾਰਾਜ ਜੀ ਮੇਰੇ ਤੇ ਇੰਨੀ ਕਿਰਪਾ ਕਰਨਗੇ ਪਰ ਬਾਬਾ ਦੀਪ ਸਿੰਘ ਜੀ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਆ ਨਾ ਬਹੁਤ ਜ਼ਿਆਦਾ ਕਿਰਪਾ ਕੀਤੀ ਆ ਜੋ ਉਹਨਾਂ ਨੇ ਮੈਨੂੰ ਘਰੇ ਬੈਠੀ ਨੂੰ ਇਹਦਾ ਜੋਤ ਦੇ ਵਿੱਚੋਂ ਉਹਨਾਂ ਨੇ ਮੈਨੂੰ ਆਪਦੇ ਦਰਸ਼ਨ ਦਿੱਤੇ ਇਸ ਕਰਕੇ ਮੇਰਾ ਬਾਬਾ ਜੀ ਆ ਤੇ ਹੋਰ ਅਟਲ ਵਿਸ਼ਵਾਸ ਬੱਧ ਕੇ ਆਵਾ ਹੁਣ ਮੈਂ ਹੀ ਸੋਚਦੀ ਆ ਵੀ ਜੋ ਕੁਝ ਵੀ ਹੈ ਕਿ ਮੈਂ ਸਿਰਫ ਬਾਬਾ ਜੀ ਵਾਸਤੇ ਹੀ ਆ ਆਪਦੀ ਸਾਰੀ ਜ਼ਿੰਦਗੀ ਮੈਂ ਬਾਬਾ ਜੀ ਦੇ ਨਾਮ ਲਾਤੀ ਆ ਬਸ ਤੇ ਕਿੰਨਾ ਬਦਲਾਵ ਮੈਸਜਰ ਤੋਂ ਪਹਿਲੇ ਤੇ ਜੀਵਨ ਚ ਤੇ ਹੁਣ ਦੇ ਜੀਵਨ ਨਹੀਂ ਦੀ ਪਹਿਲਾਂ ਨਾਲ ਤੇ ਹੁਣ ਦੇ ਜੀਵਨ ਵਿੱਚ ਮੇਰੇ ਬਹੁਤ ਬਦਲਾ ਆਇਆ ਵਾ ਮੈਨੂੰ ਬਾਬਾ ਜੀ ਨੇ ਮੇਰੇ ਘਰ ਚ ਲਿਆਂਗੇ ਕਿਰਪਾ ਕੀਤੀ ਜੋ ਮੇਰੇ ਘਰ ਚ ਨਹੀਂ ਵੀ ਸੀ ਨਾ ਉਹ ਵੀ ਮੈਨੂੰ ਬਾਬਾ ਜੀ ਨੇ ਘਰ ਦੇ ਵਿੱਚ ਖੁਸ਼ੀਆਂ ਦਿੱਤੀਆਂ ਨੇ ਅਨਾ ਮੈਂ થી ਬਹੁਤ ਮਾੜਾ ਕੈਂਪ ਦੇਖਿਆ ਪਰ ਜਰੂਰ ਹੀ ਮੈਂ ਬਾਬਾ ਜੀ ਦੇ ਦਰ ਤੇ ਆਈਆਂ ਨਾ ਬਾਬਾ ਜੀ ਨੇ ਮੈਨੂੰ ਕਹਿੰਦੇ ਹੁੰਦੇ ਝੋਲੀਆਂ ਭਰ ਕੇ ਦਿੱਤਾ ਵਾ ਜਿਹਦੀ ਮੈਂ ਕਦੇ ਉਮੀਦ ਵੀ ਨਹੀਂ ਕੀਤੀ ਸੀ ਮੈਨੂੰ ਉਹ ਵੀ ਇੱਥੇ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਖੁਸ਼ੀਆਂ ਮਿਲੀਆਂ ਹਨ ਹਨਾ ਬੱਸ ਹੁਣ ਇੱਕ ਹੋਰ ਆ ਉਹ ਬਾਬਾ ਜੀ ਮੇਰੀ ਆਪ ਹੀ ਦਿਲ ਦੀ ਜਾਣਦੇ ਆ ਉਹ ਵੀ ਬਾਬਾ ਜੀ ਮੈਨੂੰ ਬਹੁਤ ਪਰੋਸਾ ਵੀ ਬਾਬਾ ਜੀ ਉਹ ਵੀ ਨਾ ਮੇਰੀਆਂ ਮਨੋ ਕਾਮਨਾ ਬਹੁਤ ਸਾਰੀ ਪੂਰੀਆਂ ਕਰਨ ਗਏ ਹਾਂ ਜੀ ਕਿਹੜੀਆਂ ਮਨੋ ਕਾਮਨਾ ਪੂਰੀਆਂ ਹੋਈਆਂ ਸਾਡੇ ਨਾਲ ਸਾਂਝੀਆਂ ਕਰੋਗੇ ਹਾਂ ਜੀ ਤੇ ਜਿਵੇਂ ਮੇਰੇ ਘਰ ਦੇ ਵਿੱਚ ਕੁਝ ਵੀ ਨਹੀਂ ਸੀਗਾ ਹਨਾ ਮੈਂ 8 ਸਾਲ ਬਹੁਤ ਘਰਾਏ ਤੇ ਰਹੀ ਆ ਮੈਂ ਲੋਕਾਂ ਦਾ ਝਾੜੂ ਕੋਚਾ ਵੀ ਕੀਤਾ ਜਾਨੀ ਬਹੁਤ ਅਸੀਂ ਮਾਰਾ ਕੰਮ ਦੇਖਿਆ ਤੇ ਮੇਰੀ 13 ਸਾਲ ਦੀ ਬੇਟੀ ਸੀਗੀ ਜੋ ਹੁਣਾ ਦੁਨੀਆ ਤੇ ਨਹੀਂ ਹੈਗੀ ਹੈ ਨਾ ਤੇ ਬਸ ਹੁਣ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਵੀ ਉਹ ਉਹ ਮੇਰੇ ਤੇ ਮੈਨੂੰ ਦੁਬਾਰਾ ਬਾਪਸ ਦੇਣਗੇ ਹਨਾ ਇਹ ਉਮੀਦ ਲੈ ਕੇ ਮੈਂ ਬਾਬਾ ਜੀਾਂ ਦੇ ਦਰ ਤੇ ਆਉਣੀ ਆ ਵੀ ਬਾਬਾ ਜੀ ਤੁਸੀਂ ਤਾਂ ਦੋਸਤ ਕਰਕੇ ਮੇਰਾ ਬੱਚਾ ਮੈਨੂੰ ਝੋਲੀ ਜਰੂਰ ਘਰੋਗੇ ਮੇਰੀ ਜਦੋਂ ਵੀ ਕੋਕ ਹਰੀ ਹੋਊਗੀ ਇਹ ਤੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਹੀ ਹੋਊਗੀ ਐਨਾ ਮੈਨੂੰ ਬਾਬਾ ਜੀ ਹੱਤੇ ਪਰੋਸਾ ਵਾ ਕਿੰਨਾ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ ਸਿੰਘ ਜੀ ਮੈਂ ਹਰ ਟਾਈਮ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੀ ਰਹਿੰਦੀ ਆ ਇਹ じゃ ਕੋਈ ਸਮਾਂ ਨਹੀਂ ਕੋਈ ਟਾਈਮ ਨਹੀਂ ਵੀ ਜਦੋਂ ਮੈਂ ਬਾਬਾ ਜੀ ਪੰਜਿੰਗ ਜੀ ਦਾ ਸ਼ੁਕਰਾਨਾ ਨਾ ਕਰਾਂ ਮੈਂ ਹਰ ਪਲ ਉਹਨਾਂ ਦਾ ਸ਼ੁਕਰਾਨਾ ਕਰਦੀ ਰਹਿੰਦੇ ਆ ਹਾਂ ਜੀ ਜਿਹੜੀਆਂ ਸੰਗਤਾਂ ਘਰੇ ਬੈਠੀਆਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਮੈਂ ਤਾਂ ਇਹੀ ਕਹਿੰਦੀ ਆ ਜੋ ਪੈਣਾ ਸੰਗਤਾਂ ਘਰ ਬੈਠੀਆਂ ਨੇ ਮੈਂ ਤਾਂ ਇਹੀ ਕਹਿੰਨੀ ਬਾਬਾ ਦੀਪ ਸਿੰਘ ਜੀ ਦੇ ਦਰ ਨਾਲ ਚੜੋ ਠੀਕ ਆ ਜੋ ਵੀ ਉਹਨਾਂ ਦੀ ਮਨੋ ਕਾਮਨਾ ਨੇ ਇਹ ਦਰਤੀ ਆ ਕੇ ਪੂਰੀਆਂ ਹੋਣ ਗਈਆਂ ਠੀਕ ਆ ਮੈਂ ਇਹੀ ਸੰਗਤ ਨੂੰ ਕਹਿੰਦੀ ਆ ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਬਾਬਾ ਦੀਪ ਸਿੰਘ ਜੀ ਦੇ ਦਰ ਨਾਲ ਚੜੋ ਤੇ ਆਪਣੀਆਂ ਜੋ ਵੀ ਦੁੱਖ ਤਕਲੀਫਾਂ ਬਾਬਾ ਦੀਪ ਸਿੰਘ ਜੀ ਨੂੰ ਦੱਸੋ ਹੋਰ ਕਿਸੇ ਨੂੰ ਨਾ ਆਪਣੀਆਂ ਤਕਲੀਫਾਂ ਦੱਸੋ ਕਿਉਂਕਿ ਬਾਬਾ ਦੀਪ ਸਿੰਘ ਹੀ ਨੇ ਜੋ ਆਪਣੀਆਂ ਦਿਲ ਦੀਆਂ ਜਾਣਦੇ ਆ ਤੇ ਆਪਣੇ ਦੁੱਖ ਤਕਲੀਫਾਂ ਨੂੰ ਸਮਝਦੇ ਨੇ ਹਾਂ ਜੀ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਕੀ ਫਾਤਿਹ